ਪਝੱਤਰਵਾਂ ਗਣਤੰਤਰ ਦਿਵਸ ਰੂਪਨਗਰ ਦੇ ਨਹਿਰੂ ਸਟੇਡੀਅਮ ਵਿੱਚ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੰਜਾਬ ਦੀਆਂ ਝਾਂਕੀਆਂ ਪਰੇਡ ਦੌਰਾਨ ਕੱਢੀਆਂ ਗਈਆਂ। ਗਣਤੰਤਰ ਦਿਵਸ ਮੌਕੇ ਰੂਪਨਗਰ ਦੇ ਨਹਿਰੂ ਸਟੇਡੀਅਮ ਵਿੱਚ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਉਹਨਾਂ ਨਾਲ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਨਹਿਰੂ ਸਟੇਡੀਅਮ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਕੁਲਤਾਰ ਸਿੰਘ ਸੰਧਵਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਭਾਰਤ ਦਾ ਸੰਵਿਧਾਨ ਸਭ ਤੋਂ ਮਹੱਤਵਪੂਰਨ ਹੈ ਅਤੇ ਸਾਨੂੰ ਉਸ ਨੂੰ ਸਮਝਣਾ ਚਾਹੀਦਾ ਹੈ। ਐਡੇ ਵੱਡੇ ਦੇਸ਼ ਨੂੰ ਜੇਕਰ ਜੋੜ ਕੇ ਰੱਖਿਆ ਹੈ ਤਾਂ ਉਹ ਭਾਰਤ ਦੇ ਸੰਵਿਧਾਨ ਨੇ। ਉਹਨਾਂ ਕਿਹਾ ਕਿ ਦੇਸ਼ ਦੇ ਹਰ ਵਰਗ, ਗਰੀਬ, ਅਮੀਰ ਅਤੇ ਹੇਠਲੇ ਤੋਂ ਹੇਠਲੇ ਵਿਅਕਤੀ ਵੀ ਭਾਰਤ ਦੀ ਆਜ਼ਾਦੀ ਦਾ ਨਿੱਘ ਪਹੁੰਚਣਾ ਚਾਹੀਦਾ ਹੈ। ਇਸ ਕੰਮ ਵਿੱਚ ਮੁੱਖ ਮੰਤਰੀ ਪੰਜਾਬ ਅਤੇ ਅਰਵਿੰਦ ਕੇਜਰੀਵਾਲ ਲੱਗੇ ਹੋਏ ਹਨ। ਉਹ ਪੰਜਾਬ ਦੇ ਲੋਕਾਂ ਨੂੰ ਮੁੱਢਲੀਆਂ ਸਹੂਲਤਾਂ ਪ੍ਰਾਪਤ ਕਰਾਉਣ ਦੇ ਹਰ ਸੰਭਵ ਯਤਨ ਕਰਦੇ ਹਨ। ਪੱਤਰਕਾਰਾਂ ਵੱਲੋਂ ਕੇਂਦਰ ਵੱਲੋਂ ਪੰਜਾਬ ਦੀਆਂ ਝਾਂਕੀਆਂ ਰੱਦ ਕਰਨ ਤੇ ਪੁੱਛੇ ਸਵਾਲ ਤੇ ਉਹਨਾਂ ਕਿਹਾ ਕਿ ਸਪੀਕਰ ਹੋਣ ਦੇ ਨਾਤੇ ਮੈਂ ਕੋਈ ਰਾਜਨੀਤਿਕ ਗੱਲ ਨਹੀਂ ਕਰ ਸਕਦਾ, ਪਰ ਜੇਕਰ ਦੇਸ਼ ਨੂੰ ਖੁਸ਼ ਰੱਖਣਾ ਹੈ ਤਾਂ ਪੰਜਾਬ ਨੂੰ ਜ਼ਰੂਰ ਖੁਸ਼ ਰੱਖਣਾ ਪਵੇਗਾ। ਇਸ ਕਰਕੇ ਪੰਜਾਬ ਦਾ ਧਿਆਨ ਕਰਨਾ ਜ਼ਰੂਰੀ ਹੈ। ਇਸ ਮੌਕੇ ਉਹਨਾਂ ਅਗਨੀਵੀਰ ਸ਼ਹੀਦਾਂ ਦਾ ਦਰਜਾ ਅਤੇ ਪੰਜਾਬ ਸਰਕਾਰ ਵੱਲੋਂ ਬਣਦਾ ਮਾਣ ਸਤਿਕਾਰ ਦੇਣ ਤੇ ਕਿਹਾ ਕਿ ਸ਼ਹੀਦ ਤਾਂ ਸ਼ਹੀਦ ਹੈ, ਭਾਵੇਂ ਉਹ ਭਰਤੀ ਹੋਏ ਹਨ ਜਾਂ ਪਹਿਲਾਂ। ਇਸ ਲਈ ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਹੈ ਜੋ ਸ਼ਹੀਦਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਇਸ ਦੌਰਾਨ ਸਮਾਗਮ ਦੌਰਾਨ ਜਿੱਥੇ ਵੱਖ-ਵੱਖ ਸਮਾਜ ਸੇਵੀਆਂ ਦਾ ਸਨਮਾਨ ਕੀਤਾ ਗਿਆ, ਉੱਥੇ ਹੀ ਸ਼ਹੀਦਾਂ ਦੇ ਪਰਿਵਾਰਾਂ ਦਾ ਵੀ ਸਨਮਾਨ ਕੀਤਾ ਗਿਆ। ਇਸ ਦੌਰਾਨ ਜ਼ਿਲ੍ਹਾ ਰੈੱਡ ਕਰਾਸ ਵੱਲੋਂ ਸਿਲਾਈ ਮਸ਼ੀਨਾਂ ਅਤੇ ਟਰਾਈਸਾਈਕਲ ਲੋੜਵੰਦਾਂ ਨੂੰ ਦਿੱਤੀਆਂ ਗਈਆਂ। ਇਸ ਮੌਕੇ ਡਿਪਟੀ ਕਮਿਸ਼ਨਰ ਰੂਪਨਗਰ ਡਾਕਟਰ ਪ੍ਰੀਤੀ ਯਾਦਵ ਅਤੇ ਜ਼ਿਲ੍ਹਾ ਪੁਲਿਸ ਮੁਖੀ ਗੁਰਨੀਤ ਸਿੰਘ ਖੁਰਾਣਾ ਨੇ ਪਝੱਤਰਵੀਂ ਗਣਤੰਤਰਤਾ ਦਿਵਸ ਦੀਆਂ ਮੁਬਾਰਕਬਾਦ ਦਿੱਤੀ। ਬਾਕੀ ਤੁਸੀਂ ਵੀ ਦੇਖੋ ਰੂਪਨਗਰ ਵਿਖੇ ਮਨਾਏ ਗਏ ਪਝੱਤਰਵੇਂ ਗਣਤੰਤਰ ਦਿਵਸ ਦੀਆਂ ਅਲੱਗ-ਅਲੱਗ ਮਨਮੋਹਕ ਤਸਵੀਰਾਂ।
यहाँ अपनी भी थोड़ी अदा, थोड़ा अंदाज है। पैसे हैं चाहे जैसे हैं, भले जो भी है जैसे हैं, उन पे हमें नाज़ है। चाहो तो हमको आज़माना, हम हम इश्कबाज़ वाले, कहते हैं हमको प्यार से इंडिया वाले, छू लेते के तार से इंडिया वाले।
ਕੁੜੀਆਂ ਕਾਤਲਾਂ ਨਾ ਸਮਝੇ ਕੋਈ ਕੌਮੀ ਝੰਡੇ ਨੂੰ, ਕੁੜੀਆਂ ਕਾਤਲਾਂ ਨਾ ਸਮਝੇ ਕੋਈ ਕੌਮੀ ਝੰਡੇ ਨੂੰ। ਦੇ ਕੇ ਖੂਨ ਸ਼ਹੀਦਾਂ ਚਾੜ੍ਹੇ ਰੰਗ ਤਿਰੰਗੇ ਨੂੰ, ਦੇ ਕੇ ਖੂਨ ਸ਼ਹੀਦਾਂ ਚਾੜ੍ਹੇ ਰੰਗ ਤਿਰੰਗੇ ਨੂੰ।
ਕਿਸੇ ਵੀ ਸੂਬੇ ਨੂੰ ਖਾਸ ਬਣਾਉਂਦਾ ਹੈ ਉੱਥੋਂ ਦਾ ਸੱਭਿਆਚਾਰ ਅਤੇ ਵਿਰਸਾ। ਇਸ ਵੇਲੇ ਤੁਸੀਂ ਪੰਜਾਬ ਦੀ ਅਮੀਰ ਵਿਰਾਸਤ ਦੀ ਝਲਕ ਪੇਸ਼ ਕਰਦੀ ਹੋਈ ਝਾਕੀ ਵੇਖ ਰਹੇ ਹੋ। ਸੱਭਿਆਚਾਰ ਦਾ ਵਿਸ਼ੇਸ਼ ਅੰਗ ਪਹਿਰਾਵਾ ਅਤੇ ਪੰਜਾਬ ਦਾ ਪਹਿਰਾਵਾ ਫੁਲਕਾਰੀ ਤੋਂ ਬਿਨਾਂ ਅਧੂਰਾ ਹੈ।
ਤੀਜੀ ਝਾਕੀ ਪੰਜਾਬ ਦੇ ਅਮੀਰ ਵਿਰਸੇ ਨੂੰ ਦਿਖਾ ਰਹੀ ਹੈ, ਜਿਸ ਨੂੰ ਕਿ ਪੰਜਾਬੀ ਵਿਗਿਆਨ ਫੁਲਕਾਰੀ ਕਰ ਰਹੀ ਹੈ। ਇਸ ਤੋਂ ਬਾਅਦ ਸਿਹਤ ਵਿਭਾਗ ਰੂਪਨਗਰ ਦੀ ਝਾਕੀ, ਇਸ ਵਿੱਚ ਦਿਖਾਇਆ ਗਿਆ ਹੈ ਕਿ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਪੰਜਾਬ ਵੱਲੋਂ ਮਿਸ਼ਨ ਸਿਹਤਮੰਦ ਪੰਜਾਬ ਤਹਿਤ ਪੰਜ ਸੌ ਪੰਜਾਹ ਕਰੋੜ ਰੁਪਏ ਦੀ ਲਾਗਤ ਨਾਲ ਸਰਕਾਰੀ ਹਸਪਤਾਲਾਂ ਦਾ ਕਾਇਆਕਲਪ ਕੀਤਾ ਜਾ ਰਿਹਾ ਹੈ ਤੇ ਇਸ ਦੇ ਨਾਲ ਹੀ ਹੋਰ ਨਵੇਂ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਹਨ, ਜਿੱਥੇ ਆਮ ਲੋਕਾਂ ਨੂੰ ਬੁਨਿਆਦੀ ਸਿਹਤ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਉਸ ਤੋਂ ਬਾਅਦ ਵਣ ਵਿਭਾਗ ਰੂਪਨਗਰ ਜ਼ਿਲ੍ਹੇ ਨੂੰ ਹਰਿਆ ਭਰਿਆ ਬਣਾਉਣ ਲਈ ਸਾਲ ਵੀਹ ਸੌ ਤੇਈ ਚੌਵੀ ਦੌਰਾਨ ਵੱਖ ਵੱਖ ਆਏਗਾ।
ਨੇ ਅੱਜ ਸਨਮਾਨਿਤ ਕੀਤਾ ਗਿਆ ਸਾਨੂੰ ਸਮਾਜ ਸੇਵਾ ਦੇ ਖੇਤਰ 'ਚ।
ਬਹੁਤ ਹੀ ਵਧੀਆ ਕੋਰੀਓਗ੍ਰਾਫੀ ਕੀਤੀ ਗਈ ਬੱਚਿਆਂ ਵੱਲੋਂ।
ਮੇਰਾ ਨਾਮ ਪਰਮਿੰਦਰ ਭੀਮ, ਜਾਗਰਤੀ ਕਲਾ ਮੰਚ ਦਾ ਮੈਂ ਡਾਇਰੈਕਟਰ ਹਾਂ ਤੇ ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿ ਵੀਹ ਸਾਲ ਦੀ ਤਪੱਸਿਆ ਤੋਂ ਬਾਅਦ ਅੱਜ ਇਹ ਸਨਮਾਨ ਸਾਨੂੰ ਮਿਲਿਆ ਹੈ।
ਇਸ ਤੋਂ ਬਾਅਦ ਬਾਅਦ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਝੱਲੀਆਂ ਕਲਾਂ,
ਤੇ ਅਸੀਂ ਆਪਣੇ ਰੰਗ ਕਰਮੀ ਤੇ ਨਾਟਕਾਂ ਦੇ ਰਾਹੀਂ ਆਪਾਂ ਲੋਕਾਂ ਦੇ ਵਿੱਚ ਜਾਗਰੂਕਤਾ ਪੈਦਾ ਕਰਦੇ ਹਾਂ, ਤੇ ਚਾਹੇ ਉਹ ਖੂਨਦਾਨ ਕੈਂਪ ਦੀ ਗੱਲ ਹੋਵੇ, ਚਾਹੇ ਉਹ ਨਸ਼ਿਆਂ ਦੀ ਗੱਲ ਹੋਵੇ, ਚਾਹੇ ਉਹ ਸਮਾਜ ਵਿੱਚ ਫੈਲੀਆਂ ਵੱਖ-ਵੱਖ ਕੁਰੀਤੀਆਂ, ਅਸੀਂ ਉਹਨਾਂ ਦੇ ਖਿਲਾਫ ਆਪਣੇ ਜਾਗਰਤੀ ਕਲਾ ਮੰਚ ਤਖਤਗੜ੍ਹ ਦੇ ਵੱਲੋਂ ਸਮੇਂ-ਸਮੇਂ ਤੇ ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਹਾਂ।
ਝੱਲੀਆਂ ਕਲਾਂ ਤੋਂ ਬਾਅਦ ਸੰਤ ਕਰਮਜੀਤ ਸਿੰਘ ਅਕੈਡਮੀ।
ਤੇ ਅੱਜ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਚੱਢਾ ਸਾਹਿਬ ਦਾ, ਜਿਨ੍ਹਾਂ ਦੇ ਸਦਕਾ ਅੱਜ ਸਾਨੂੰ ਇਹ ਸਨਮਾਨ ਮਿਲਿਆ ਹੈ।
ਮੇਰੀ ਬੇਨਤੀ ਹੈ ਕਿ ਜੀ ਟਰੈਕ ਦੇ ਉੱਪਰ ਕੋਈ ਵੀ ਵਿਅਕਤੀ ਨਾ ਖੜੇ। ਇਸ ਤੋਂ ਬਾਅਦ ਅਗਲਾ
ਜੀ, ਕੀ ਕਹਿਣਾ ਚਾਹੁੰਦੇ ਹੋ?
बोलो, शॉर्ट में बोल लो।
ਸੋ ਮੈਂ ਬਹੁਤ ਧੰਨਵਾਦ ਕਰਦਾ ਜੀ ਅ, ਪੰਜਾਬ ਸਰਕਾਰ ਦਾ, ਜ਼ਿਲ੍ਹਾ ਪ੍ਰਸ਼ਾਸਨ ਰੂਪਨਗਰ ਦਾ, ਜਿਨ੍ਹਾਂ ਵੱਲੋਂ ਅੱਜ ਮੈਨੂੰ ਸਮਾਜ ਸੇਵਾ ਦੀਆਂ ਵੱਖ-ਵੱਖ ਗਤੀਵਿਧੀਆਂ ਦੇ ਖੇਤਰ ਵਿੱਚ ਕੰਮ ਕਰਨ ਲਈ ਸਨਮਾਨਿਤ ਕੀਤਾ ਗਿਆ ਹੈ।
ਜੀਨੀਅਸ ਇੰਟਰਨੈਸ਼ਨਲ ਸਕੂਲ ਸੋਲਗੀਆਂ ਤੋਂ ਗੱਤਕਾ ਸ਼ੋਅ ਕੀਤਾ ਗਿਆ ਹੈ ਟੀਮ ਵੱਲੋਂ, ਇਹਨਾਂ ਨੂੰ ਸਨਮਾਨ ਕੀਤਾ ਜਾਵੇਗਾ।
ਲਗਭਗ ਪੰਦਰਾਂ ਸੋਲਾਂ ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ, ਵੱਖ-ਵੱਖ ਸਰਕਾਰਾਂ ਆਈਆਂ ਲੇਕਿਨ ਕਿਸੇ ਨੇ ਅ, ਸਾਨੂੰ ਹਰ ਵੇਲੇ ਇਗਨੋਰ ਕੀਤਾ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਆਪਣੇ ਅ, ਹਲਕੇ ਦੇ ਵਿਧਾਇਕ ਦਿਨੇਸ਼ ਚੱਢਾ ਜੀ ਦਾ ਤੇ ਜ਼ਿਲ੍ਹਾ ਪ੍ਰਸ਼ਾਸਨ ਮੈਡਮ ਅ, ਡਾਕਟਰ ਅ, ਪ੍ਰੀਤੀ ਯਾਦਵ ਡਿਪਟੀ ਕਮਿਸ਼ਨਰ ਜੀ ਦਾ, ਕਿ ਜਿਨ੍ਹਾਂ ਵੱਲੋਂ ਸਾਨੂੰ ਅੱਜ ਸਨਮਾਨ ਦਿੱਤਾ ਗਿਆ ਹੈ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਰੂਪਨਗਰ ਸਾਡੇ ਵਿਰਸੇ ਨੂੰ ਪੇਸ਼ ਕੀਤਾ ਹੈ ਧੀਆਂ
ਵਿਸ਼ੇਸ਼ ਤੌਰ ਤੇ ਕੁਲਤਾਰ ਸੰਧਵਾਂ ਜੀ ਦਾ, ਜਿਹਨਾਂ ਸਾਨੂੰ ਇਹ ਸਨਮਾਨ ਪ੍ਰਾਪਤ ਕਰਨ ਦਾ ਮੌਕਾ ਮਿਲਿਆ ਹੈ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ
ਨੇ, ਕੁੜੀਆਂ ਨੇ ਗਿੱਧਾ ਬੋਲੀਆਂ।
जी नमस्कार, मेरा नाम डॉक्टर देवेंद्र बजाड़ है। मुझे सोशल वर्क और ब्लड डोनेशन के लिए ये अवार्ड दिया गया है। सबसे पहले तो हार्दिक आभार हम करते हैं डीसी प्रीति यादव जी का, क्योंकि उन्होंने जो है उस चीज़ को पहचाना है कि कौन काम कर रहा है और उस तरीके सरकार का भी धन्यवाद करते हैं। कोई भी देखिए पुरस्कार मिलता है, इनाम मिलता है तो दिल को खुशी होती है।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ
तो ये युवाओं के लिए एक प्रेरणा होती है कि इस, इस हमें आवाज़ मिला, उनको मिल सकता है, इसको कैरी ऑन करें, यही हमारा संदेश है।
ਝਾਕੀਆਂ
ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਐਨਸੀਸੀ।
ਸਾਨੂੰ ਅੱਜ ਬੜੀ ਖੁਸ਼ੀ ਹੈ ਕਿ ਸਰਕਾਰ ਨੇ ਸਾਡੀਆਂ ਕੀ ਦਿੱਤੀਆਂ ਹੋਈਆਂ ਸੇਵਾਵਾਂ ਦਾ ਮੁੱਲ ਪਾਇਆ ਹੈ, ਕਿਉਂਕਿ ਅਸੀਂ ਬਚਪਨ ਤੋਂ ਹੀ ਸਮਾਜ ਸੇਵਾ ਦੇ ਵਿੱਚ ਜੁੜੇ ਹੋਏ ਹਾਂ ਤੇ ਐਜੂਕੇਸ਼ਨ ਡਿਪਾਰਟਮੈਂਟ ਦੇ ਵ- ਵਿੱਚ ਅਸੀਂ ਲੋਕਾਂ ਤੋਂ ਪੈਸੇ ਇਕੱਠੇ ਕਰ ਕਰਕੇ ਇਹ ਬਿਲਡਿੰਗਾਂ ਬਣਾਈਆਂ, ਸਭ ਕੁਝ ਕੀਤਾ ਤੇ ਅੱਜ ਅਸੀਂ ਡਿਪਾਰਟਮੈਂਟ ਦਾ ਤੇ ਪੰਜਾਬ ਸਰਕਾਰ ਦਾ ਬੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਇਹ ਮਾਣ ਬਖਸ਼ਿਆ ਤੇ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਭਗਵੰਤ ਮਾਨ ਜੀ ਦਾ।
ਇਸ ਤੋਂ ਬਾਅਦ ਸਾਹਿਬਜ਼ਾਦਾ ਅਜੀਤ ਸਿੰਘ ਅਕੈਡਮੀ। ਇਸ ਤੋਂ ਬਾਅਦ ਡੀਏਵੀ ਡੀਏਵੀ ਪਬਲਿਕ ਸਕੂਲ ਨੇਵਲ ਵਿੰਗ।
Thank you very much.
ਸੂਬਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਕੀ ਕਹਿਣਾ?
ਗਣਤੰਤਰਤਾ ਦਿਵਸ ਦੀ, ਪਝੱਤਰਵੇਂ ਗਣਤੰਤਰਤਾ ਦਿਵਸ ਦੀ ਬਹੁਤ ਬਹੁਤ ਵਧਾਈ। ਦੇਖੋ, ਐਡੇ ਵੱਡੇ ਦੇਸ਼ ਨੂੰ ਕੁਛ ਕੁ ਸ਼ਬਦ ਹੈ ਜਿਨ੍ਹਾਂ ਨੇ ਬੰਨ੍ਹ ਕੇ ਰੱਖਿਆ ਹੋਇਆ, ਉਹ ਹੈ ਸਾਡਾ ਸੰਵਿਧਾਨ। ਉਹ ਬੜਾ ਮੁਕੱਦਸ ਹੈ, ਉਹਨੂੰ ਪ੍ਰੋਟੈਕਟ ਕਰਨਾ ਚਾਹੀਦਾ, ਸਮਝਣਾ ਚਾਹੀਦਾ। ਔਰ ਸੰਵਿਧਾਨ ਦੀ ਭਾਵਨਾ ਇਹ ਹੈ ਵੀ ਹਰੇਕ ਗਰੀਬ ਤੋਂ ਗਰੀਬ ਨੂੰ ਦੇਸ਼ ਦੀ ਜਿਹੜੀ ਆਜ਼ਾਦੀ ਹੈ, ਜਿਹੜਾ ਲੋਕਤੰਤਰ, ਉਹਦਾ ਨਿੱਘ ਮਿਲਣਾ ਚਾਹੀਦਾ। ਸੋ ਉਹਦੇ ਵੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਬੜੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਆ। ਸੋ ਪਰਮਾਤਮਾ ਕਰੇ ਉਹਨਾਂ ਨੂੰ ਹੋਰ ਤਾਕਤ ਮਿਲੇ।
ਸਪੀਕਰ ਸਾਹਿਬ, ਝਾਕੀਆਂ ਕੱਢੀਆਂ ਗਈਆਂ, ਕੋਈ ਕਮੀ ਲੱਗੀ ਤੁਹਾਨੂੰ ਇਹਨਾਂ 'ਚ?
ਨਾ, ਕੋਈ ਕਮੀ ਨਹੀਂ ਲੱਗੀ, ਝਾਕੀਆਂ 'ਚ ਕੋਈ ਕਮੀ ਨਹੀਂ ਲੱਗੀ। ਬੜੇ ਵਧੀਆ ਔਰ ਬੜੇ ਸ਼ੌਂਕ ਨਾਲ ਕਰਾਇਆ ਗਿਆ। ਡੀਸੀ ਸਾਹਿਬ ਨੇ ਬਹੁਤ ਇਨਵੋਲਵਮੈਂਟ ਨਾਲ, ਬਹੁਤ ਸ਼ੌਂਕ ਦੇ ਨਾਲ ਇਹ ਪ੍ਰੋਗਰਾਮ ਕਰਵਾਇਆ।
ਪਰ ਜਿਹੜੀਆਂ ਝਾਕੀਆਂ ਦਿੱਲੀ ਦੇ ਲਈ ਰਿਜੈਕਟ ਕੀਤੀਆਂ ਗਈਆਂ ਸੀ, ਅੱਜ ਉਹ ਇੱਥੇ ਸੂਬੇ ਦੇ ਵਿੱਚ ਕੱਢੀ ਗਈਆਂ। ਤੁਹਾਨੂੰ ਕੀ ਲੱਗਿਆ ਉਦੋਂ ਝਾਕੀਆਂ ਦੇ ਵਿੱਚ ਵੀ ਉਹ ਰਿਜੈਕਟ ਕਿਉਂ ਕੀਤੀਆਂ ਗਈਆਂ ਤੇ ਅੱਜ ਸੂਬੇ ਦੇ ਵਿੱਚ ਅੱਜ ਕੀ ਕਿੱਦਾਂ ਦੀਆਂ ਲੱਗੀਆਂ ਝਾਕੀਆਂ ਤੁਹਾਨੂੰ?
ਕੋਈ ਕਮੀ ਨਜ਼ਰ ਆਈ? ਕਿਉਂ ਕੀਤੀਆਂ?
ਦੇਖੋ, ਹੁਣ ਜਿਹੜਾ ਸਪੀਕਰ ਹੁੰਦਾ ਨਾ, ਉਹਨੇ ਰਾਜਨੀਤਿਕ ਗੱਲ ਕਰਨੀ ਨਹੀਂ ਹੁੰਦੀ।
ਜੀ।
ਮੈਂ ਤਾਂ ਇਹ ਕਹਿੰਦਾ ਵੀ ਜੇ ਦੇਸ਼ ਨੂੰ ਖੁਸ਼ ਰੱਖਣਾ ਤਾਂ ਪੰਜਾਬ ਨੂੰ ਖੁਸ਼ ਰੱਖੋ, ਸਿੱਧੀ ਜੀ ਗੱਲ ਹੈ, ਠੀਕ ਹੈ ਨਾ?
ਹੂੰ
ਕਿਉਂਕਿ ਸਭ ਤੋਂ ਵੱਧ ਜੇ ਦੇਸ਼ ਖਾਤਰ ਦੇਸ਼ ਪਿਆਰ ਹੁਣ ਤਾਂ ਹੀ ਕਿਸੇ ਨੇ ਦਿਖਾਇਆ ਤਾਂ ਪੰਜਾਬੀ ਨੇ ਦਿਖਾਇਆ।
ਹੂੰ ਠੀਕ ਹੈ।
ਸ਼ਹੀਦ ਹੋ ਰਹੇ ਨੇ, ਬਹੁਤ ਛੋਟੀ ਉਮਰ ਦੇ ਵਿੱਚ ਹੋ ਰਹੇ ਨੇ, ਤੁਹਾਨੂੰ ਨਹੀਂ ਲੱਗਦਾ ਵੀ ਪਾਲਿਸੀ ਦੇ ਦੁਆਰਾ ਰੀਕਨਸੀਡਰ ਕਰਨਾ ਚਾਹੀਦਾ ਵੀ ਅ, ਇਸ ਨੂੰ ਲੈ ਕੇ?
ਦੇਖੋ, ਸ਼ਹੀਦ ਤਾਂ ਸ਼ਹੀਦ ਹੈ, ਉਹਦੇ 'ਚ ਕੋਈ ਡਿਸਟਿੰਕਸ਼ਨ ਨਹੀਂ ਕਰਨੀ ਚਾਹੀਦੀ। ਸ਼ਹੀਦ ਨੂੰ ਸ਼ਹੀਦਾਂ ਵਾਲਾ ਮਾਨ ਸਨਮਾਨ ਸ਼ਹੀਦ ਨੂੰ, ਉਹਦੇ ਪਰਿਵਾਰਾਂ ਨੂੰ ਮਿਲਣਾ ਚਾਹੀਦਾ, ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਵੀ ਇਸੇ ਸੋਚ ਤੇ ਲੱਗੇ ਹੋਏ ਆ।
ਕੀ ਕਹਿਣਾ ਚਾਹੁੰਦੇ ਹੋ, ਅੱਜ ਛੱਬੀ ਜਨਵਰੀ ਮੌਕੇ ਜਿਹੜਾ ਕਿ ਨਹਿਰੂ ਸਟੇਡੀਅਮ ਵਿੱਚ ਸਮਾਗਮ ਕਰਵਾਇਆ ਗਿਆ ਤੇ ਕਿਸ ਤਰ੍ਹਾਂ ਦਾ ਰਿਹਾ?
ਅ, ਸਾਰਿਆਂ ਨੂੰ ਛੱਬੀ ਜਨਵਰੀ ਦੇ ਜੋ ਸ਼ੁਭ ਦਿਹਾੜਾ ਹੈ, ਉਹਦੀ ਬਹੁਤ-ਬਹੁਤ ਵਧਾਈ। ਤੇ ਜਿਹੜੀ ਕਨਸਟੀਟਿਊਸ਼ਨ ਨੇ ਪ੍ਰਿੰਸੀਪਲ ਸਾਡੇ ਵਾਸਤੇ ਲੇਡ ਡਾਊਨ ਕੀਤੀ ਹੈਗੀ, ਮੈਨੂੰ ਉਮੀਦ ਹੈਗੀ ਕਿ ਜੇ ਆਪਾਂ ਸਾਰੇ ਹਾਂ ਉਹਨਾਂ ਦੀ ਪਾਲਣਾ ਕਰਾਂਗੇ ਤਾਂ ਅ, ਬਹੁਤ ਹੀ ਸਾਡੀ ਸੋਸਾਇਟੀ ਵੀ ਪ੍ਰੋਗਰੈਸ ਕਰਾਂਗੇ ਤੇ ਸ਼ਹਿਰ ਵਜੋਂ ਵੀ ਬਹੁਤ ਪ੍ਰੋਗਰੈਸ ਕਰਾਂਗੇ। ਤੇ ਜਿਹੜੇ ਬੱਚੇ ਆਏ, ਜਿਨ੍ਹਾਂ ਨੇ ਪਰਫਾਰਮ ਕੀਤਾ, ਝਾਕੀਆਂ ਕੱਢੀ, ਪਰੇਡ ਕੀਤੀ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ, ਕਿਉਂਕਿ ਬਹੁਤ ਠੰਡ ਸੀਗੀ ਇਸ ਤੋਂ ਪਹਿਲਾਂ, ਪਰ ਉਹਨਾਂ ਨੇ ਬਹੁਤ ਹੀ ਵਧੀਆ ਸ਼ੋਅ ਕੀਤਾ, ਜਿਹਦੇ ਕਰਕੇ ਸਾਡਾ ਅੱਜ ਦਾ ਫੰਕਸ਼ਨ ਸਫਲ ਹੋਇਆ। ਇਸੀ ਮੌਕੇ 'ਚ ਜਿਨ੍ਹਾਂ ਨੇ ਅ, ਸ਼ਹਿਰ ਦੇ ਜਿਹੜੇ ਅ, ਲੋਕੀ ਹੈਗੇ ਜਾਂ ਸਰਕਾਰੀ ਅਦਾਰੇ ਹੈਗੇ, ਜਿਨ੍ਹਾਂ ਨੇ ਫਲੱਡ ਵਿੱਚ ਬਹੁਤ ਵਧੀਆ ਕੰਮ ਕੀਤਾ ਸੀਗਾ ਜਾਂ ਬਾਕੀ ਸਮਾਜ ਸੇਵੀ ਕੰਮ ਕਰਦੇ ਆ, ਉਹਨਾਂ ਨੂੰ ਅਸੀਂ ਸਨਮਾਨਿਤ ਵੀ ਕੀਤਾ ਹੈ। ਨਾਲ ਹੀ ਨਾਲ ਰੈੱਡ ਕਰਾਸ ਵਜੋਂ ਸਿਲਾਈ ਮਸ਼ੀਨਾਂ ਤੇ ਟਰਾਈਸਾਈਕਲ ਮੋਟਰਾਈਜ਼ਡ ਦਿੱਤੀਆਂ ਗਈ ਹੈ ਕਿ ਜੇ ਜਿਹੜੀ ਮੁਹਿੰਮ ਸਾਡੀ ਸਾਲ ਭਰ ਜਾਰੀ ਰਹਿੰਦੀ ਹੈਗੀ। ਤਾਂ ਇਸੀ ਦੀ ਲਗਾਤਾਰਤਾ ਵਿੱਚ ਮੈਂ ਸਿਰਫ ਇੰਨਾ ਕੀ ਕਹਿਣਾ ਚਾਹਾਂਗੀ ਕਿ ਜਿਸ ਨੂੰ ਵੀ ਕਦੇ ਕੋਈ ਲੋੜ ਲੱਗਦੀ ਹੈਗੀ ਜਾਂ ਕਿਸੇ ਤਰੀਕੇ ਦੀ ਲੱਗਦੀ ਹੈਗੀ, ਤਾਂ ਉਹਨੂੰ ਉਹ ਸਾਨੂੰ ਅਪਰੋਚ ਕਰ ਸਕਦਾ ਹੈ।
ਅ, ਕਿੰਨੇ ਸੁਰੱਖਿਆ ਪ੍ਰਬੰਧ ਕੀਤੇ ਗਏ ਸੀ?
ਅੱਜ ਦੇ ਪਾਵਨ ਦਿਹਾੜੇ ਤੇ ਮੈਂ ਸਾਰੇ ਰੂਪਨਗਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅ, ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੈਗਾ। ਅ, ਜਿੱਥੇ ਕਨਸਟੀਟਿਊਸ਼ਨ ਸਾਨੂੰ ਇੱਕ ਰਾਹ ਦਿਖਾਉਂਦਾ ਹੈਗਾ ਕਿ ਆਪਾਂ ਸਾਰੇ ਇਕੁਐਲਿਟੀ ਦੇ ਰਾਹ ਤੇ ਸਾਰਿਆਂ ਨੂੰ ਇੱਕ ਸਮਾਨ ਸਮਝਦੇ ਹੋਏ ਕੰਮ ਕਰੀਏ, ਉਸ ਰਾਹ ਤੇ ਚੱਲਣ ਦੀ ਵਾਹਿਗੁਰੂ ਸਾਰਿਆਂ ਨੂੰ ਅ, ਸੁਮੱਤ ਬਖਸ਼ੇ। ਅਸੀਂ ਅੱਜ ਜਿੰਨੇ ਵੀ ਆਪਣੇ ਪ੍ਰੋਗਰਾਮ ਸੀਗੇ, ਡਿਸਟ੍ਰਿਕਟ ਲੈਵਲ ਪ੍ਰੋਗਰਾਮ, ਬਾਕੀ ਜਿਹੜੇ ਆਪਣੇ ਸਬ ਡਿਵੀਜ਼ਨਲ ਪ੍ਰੋਗਰਾਮ ਸੀਗੇ, ਉੱਥੇ ਪੁਖਤਾ ਪ੍ਰਬੰਧ ਕੀਤੇ ਸੀਗੇ ਔਰ ਬਾਹਰੋਂ ਵੀ ਸਾਨੂੰ ਫੋਰਸ ਇਸ ਰਿਗਾਰਡਿੰਗ ਮਿਲੀ ਹੋਈ ਸੀ। ਸਾਡਾ ਜਿਹੜਾ ਪ੍ਰੋਗਰਾਮ ਹੈਗਾ, ਉਹ ਪੀਸਫੁਲੀ ਓਵਰ ਹੋ ਗਿਆ ਹੈਗਾ ਔਰ ਕਾਫੀ ਚੰਗਾ ਫੰਕਸ਼ਨ ਰਿਹਾ ਹੈਗਾ। ਸਿਕਿਉਰਿਟੀ ਦੇ ਵੀ ਪੂਰੇ ਪ੍ਰਬੰਧ ਅਸੀਂ ਕੀਤੇ ਗਏ ਸੀਗੇ। ਇਸ ਤੋਂ ਬਾਅਦ ਵੀ ਹਜੇ ਕੁਝ ਪ੍ਰੋਗਰਾਮ ਸਾਡੇ ਏਰੀਏ ਵਿੱਚ ਹੈਗੇ ਨੇ ਲਾਅ ਐਂਡ ਆਰਡਰ ਸੰਬੰਧੀ, ਉਹਨਾਂ ਦੇ ਵਾਸਤੇ ਵੀ ਆਪਾਂ ਅ, ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ।
ਸਰ, ਪੁਲਿਸ ਦੇ ਜਵਾਨਾਂ ਨੂੰ ਵੀ ਅੱਜ ਸਨਮਾਨਿਤ ਕੀਤਾ ਹੈ। ਕੀ ਲੱਗਦਾ ਵੀ ਜਿਹੜੀ ਪੰਜਾਬ ਪੁਲਿਸ ਹੈ, ਕਿਸ ਤਰ੍ਹਾਂ ਜਿਹੜੀ ਕਿ ਲੋਕਾਂ ਨਾਲ ਇੱਕ ਅ, ਆਪਣਾ ਕਿ ਅ, ਭਾਈਚਾਰਕ ਸਾਂਝ ਬਣਾਉਂਦੇ ਹੋਏ ਕੰਮ ਕਰ ਰਹੀ ਹੈ।
ਦੇਖੋ ਜੀ, ਪੰਜਾਬ ਪੁਲਿਸ ਲਗਾਤਾਰ ਜਿਹੜੀ ਹੈਗੀ ਮੁਸਤੈਦ ਹੈਗੀ ਹੈ। ਜੋ ਵੀ ਕ੍ਰਾਈਮ ਹੁੰਦਾ ਹੈ ਜਾਂ ਜੋ ਡਰੱਗਸ ਦੇ ਰਿਗਾਰਡਿੰਗ ਜਾਂ ਹੋਰ ਵੀ ਦੂਜੇ ਜਿਹੜੇ ਮਾਈਨਿੰਗ ਦੇ ਰਿਲੇਟਡ ਜਿਹੜੇ ਹੈਗੇ ਨੇ ਪਰਚੇ ਕਾਫੀ ਆਪਣੇ ਜ਼ਿਲ੍ਹੇ ਵਿੱਚ ਦਰਜ ਹੋਏ ਨੇ ਔਰ ਉਹਨਾਂ ਦੀ ਤਫਤੀਸ਼ ਜਿਹੜੀ ਹੈਗੀ ਹੈ ਸੁਚੱਜੇ ਢੰਗ ਨਾਲ ਕਰਦਿਆਂ ਹੋਇਆਂ ਕਾਫੀ ਕਨਵਿਕਸ਼ਨ ਜਿਹੜੀ ਹੈਗੀ ਹੈ ਅਸੀਂ ਹਾਸਿਲ ਕੀਤੀ ਹੈ। ਉਸੇ ਸਿਲਸਿਲੇ ਵਿੱਚ ਅੱਜ ਕਰੀਬ ਪੰਦਰਾਂ ਮੁਲਾਜ਼ਮ ਜਿਹੜੇ ਸਾਡੇ ਅ, ਪੰਜਾਬ ਪੁਲਿਸ ਦੇ ਹੈਗੇ, ਜਿਨ੍ਹਾਂ ਨੂੰ ਡੀਸੀ ਸਾਹਿਬ ਵੱਲੋਂ, ਸਪੀਕਰ ਸਾਹਿਬ ਵੱਲੋਂ ਸਨਮਾਨਿਤ ਕੀਤਾ ਗਿਆ ਹੈਗਾ ਔਰ ਅੱਗੇ ਵੀ ਮੈਂ ਆਸ ਕਰਦਾ ਹੈਗਾ ਕਿ ਮੇਰੇ ਜਿਹੜੇ ਫੋਰਸ ਹੈਗੀ ਹੈ, ਉਹ ਇਸੇ ਤਰੀਕੇ ਦੇ ਨਾਲ ਕੰਮ ਕਰਦੀ ਰਹੇਗੀ ਔਰ ਪੰਜਾਬ ਪੁਲਿਸ ਦਾ ਨਾਂ ਰੋਸ਼ਨ ਕਰਦੀ ਰਹੇਗੀ।